ਮਤਲਬ ਸੰਯੁਕਤ ਕਿਸਾਨ ਮੋਰਚੇ ਵੱਲੋਂ ਪਹਿਲਾਂ ਤਾਂ ਉੱਥੇ ਪਿੰਡ ਦੇ ਵਿੱਚ ਕਮੇਟੀ ਬਣਾਈ ਹੋਈ ਹੈ ਗਿਆਰਾਂ ਮੈਂਬਰੀ। ਕੱਲ੍ਹ ਉਹਦੀ ਅਗਵਾਈ ਦੇ ਵਿੱਚ ਤੇ ਸੰਯੁਕਤ ਕਿਸਾਨ ਮੋਰਚੇ ਦੇ ਕਿਸਾਨ ਜਥੇਬੰਦੀ ਆਗੂਆਂ ਦੇ ਨਾਲ ਰਲ ਕੇ ਕੱਲ੍ਹ ਡੀ ਸੀ ਨੂੰ ਮੰਗ ਪੱਤਰ ਦਿੱਤਾ ਹੈਗਾ ਤੇ ਵੀ ਸਰਕਾਰ ਤੱਕ ਭੇਜੇ, ਸਰਕਾਰ ਦੁਬਾਰੇ ਨੋਟੀਫਿਕੇਸ਼ਨ ਲਿਆਵੇ ਤੇ ਜਿਹੜਾ ਜ਼ਮੀਨ ਰਿਕਵਾਇਰ ਕਰਨ ਦਾ ਨੋਟੀਫਿਕੇਸ਼ਨ ਲਿਆਂਦਾ ਉਹਨੂੰ ਰੱਦ ਕਰੇ, ਇਹ ਭੇਜਿਆ ਹੈਗਾ। ਤੇ ਛੱਬੀ ਤਰੀਕ ਨੂੰ ਜਿਹੜਾ ਇਸ ਹਲਕੇ ਦਾ ਐਮ ਐਲ ਏ ਹੈ, ਸਮਝ ਲਾ ਸਿੰਗਲੇ ਦੇ ਬਾਹਰ ਗਏ, ਤਿੰਨ ਘੰਟਿਆਂ ਲਈ ਬੈਠਾਂਗੇ ਤੇ ਉੱਥੇ ਸਾਰੇ ਆਪਦੇ ਦੁੱਖ ਦੱਸਾਂਗੇ ਵੀ ਸਿੰਗਲੇ 'ਤੇ ਵੀ ਇਹੀ ਦਬਾਅ ਪਾਇਆ ਜਾਊਗਾ ਵੀ ਵਿਧਾਨ ਸਭਾ ਦਾ ਜਦੋਂ ਇਜਲਾਸ ਹੋਇਆ ਤੂੰ ਸਾਡੇ ਜਾ ਕੇ ਉੱਥੇ ਗੱਲ ਰੱਖੀ, ਤਾਂ ਜਿਹੜਾ ਨੋਟੀਫਿਕੇਸ਼ਨ ਰਿਕਵਾਇਰ ਕਰਨ ਦਾ ਉਹਨੂੰ ਰੱਦ ਕਰਾਉਣਾ, ਉਸੇ 'ਤੇ ਇਹੀ ਜ਼ੋਰ ਪਾਇਆ ਜਾਊਗਾ। ਤੇ ਮੇਰੀ ਸਮਝ ਮੁਤਾਬਕ ਸਾਰੇ ਪੰਜਾਬ ਦੇ ਵਿੱਚ ਘੱਟੋ ਘੱਟ ਚੁਤਾਲੀ ਹਜ਼ਾਰ ਕਿੱਲਾ ਇਹਨਾਂ ਨੇ ਰਿਕਵਾਇਰ ਕਰਨਾ, ਕਰਨਾ ਵੀ ਬਿਨਾਂ ਪੈਸਿਆਂ ਤੋਂ, ਪਰ ਅਸੀਂ ਤਾਂ ਜ਼ਮੀਨ ਪੈਸਿਆਂ ਨਾਲ ਵੀ ਨਹੀਂ ਦੇਣੀ। ਇਹ ਇੱਕ ਨਵਾਂ ਫਾਰਮੂਲਾ ਲਿਆਇਆ ਵੀ ਮੇਰਾ ਖਿਆਲ ਹੈ ਸਾਰੀ ਵਿਉਂਤਬਾਜ਼ੀ ਕੇਜਰੀਵਾਲ ਦੀ ਹੈ। ਜਿਵੇਂ ਅੱਠ ਕਨਾਲਾਂ ਦਾ ਕਿੱਲਾ ਹੁੰਦਾ ਤੇ ਜ਼ਮੀਨ ਰਿਕਵਾਇਰ ਕਰ ਲਓ, ਦੋ ਕਨਾਲਾਂ ਕਿਸਾਨ ਨੂੰ ਮੋੜ ਦਿਓ, ਦੋ ਕਨਾਲਾਂ ਵੀਹਾਂ ਛੱਡ ਦਿਓ, ਦੋ ਕਨਾਲਾਂ ਵੀਹਾਂ ਦੀ ਵਿਕਸਿਤ ਕਰ ਦਿਓ, ਸੜਕ ਬਣਾ ਦਿਓ, ਸੀਵਰੇਜ ਬਣਾ ਦਿਓ, ਤੇ ਦੋ ਰਹਿ ਜਾਣਗੀਆਂ ਸਰਕਾਰ ਕੋਲੇ ਲਾ ਲਓ ਜਾਂ ਇਹਨਾਂ ਕੋਲੇ ਲਾ ਲਓ ਜਾਂ ਰਿਕਵਾਇਰ ਕਰਨਗੇ ਉਹਨਾਂ ਕੋਲ ਰਹਿ ਜਾਣਗੀਆਂ। ਕਿਸਾਨਾਂ ਦਾ ਇਹ ਵੱਡਾ ਨੁਕਸਾਨ ਹੋਊਗਾ। ਉਹ ਕਿੱਦੇ ਵਿਕਸਿਤ ਹੋਣਗੀਆਂ? ਮਤਲਬ ਜੇ ਕਹੀਏ ਕਲੋਨੀਆਂ ਘਰ ਦਸ ਸਾਲ ਲੱਗਣ ਪੰਦਰਾਂ, ਪਹਿਲਾਂ ਇਹਨਾਂ ਕਲੋਨੀ ਜਿਵੇਂ ਆਪਣੇ ਕੈਂਚੀਆਂ 'ਤੇ ਹੈ, ਉਹ ਹਜੇ ਤੱਕ ਵਿਕਸਿਤ ਨਹੀਂ ਹੋਈ, ਉਹ ਜੋਕਰ ਪਈ ਹੈ। ਜੇ ਕਿਸਾਨ ਇਸ ਤਰੀਕੇ ਨਾਲ ਫਸ ਗਏ, ਰੋਟੀ ਤੋਂ ਵਾਂਝੇ ਹੋ ਜਾਣਗੇ। ਸਰਕਾਰ ਨੂੰ ਅਸੀਂ ਬੇਨਤੀ ਕਰਦੇ, ਘਰਾਂ ਦੀ ਕੋਈ ਲੋੜ ਵੀ ਹੁੰਦੀ ਹੈ, ਡੀ ਸੀ ਰਾਹੀਂ ਅਰਜ਼ੀਆਂ ਮੰਗੀਆਂ ਜਾਣ ਵੀ ਮੈਂ ਜੀ ਘਰ ਪਾਉਣਾ, ਮੈਨੂੰ ਦਸ ਪਰਸੈਂਟ ਦੀ ਜਗ੍ਹਾ ਦੀ ਲੋੜ ਹੈ। ਜਿੱਦੇ ਹਜ਼ਾਰ ਘਰ ਹੋ ਜੇ ਵੀ ਹਜ਼ਾਰ ਅਰਜ਼ੀ ਆ ਗਈ, ਉਹਦੇ ਦੇਖ ਕੇ ਮਤਲਬ ਬਾਹਲੀ ਵੱਡੀ ਕਲੋਨੀ ਵਧੀਆ ਕੱਟਣ ਦੀ ਕੋਈ ਲੋੜ ਨਹੀਂ, ਆਮ ਕਲ- ਲੋਕਾਂ ਨੂੰ ਪਲਾਟ ਦਿੱਤੇ ਜਾਣ, ਉਹ ਸੜਕਾਂ ਵੀ ਰੱਖੀਆਂ ਜਾਣ, ਪਰ ਜਿੰਨਾ ਚਿਰ ਅਰਜ਼ੀ ਨਹੀਂ ਦਿੰਦਾ, ਜੇ ਤਿੰਨ ਸਾਲ ਦੇ ਅੰਦਰ ਉਹ 'ਚ ਘਰ ਨਹੀਂ ਪਾਉਂਦਾ ਤਾਂ ਦੁਬਾਰੇ ਫੇਰ ਉਹਦੀ ਮਤਲਬ ਰੱਦ ਕੀਤੀ ਜਾਵੇ ਰਜਿਸਟਰੀ। ਜੇ ਕੋਈ ਕਹਿੰਦਾ ਹੈਗਾ ਤਿੰਨ ਸਾਲ ਦੇ ਅੰਦਰ ਉਹਦਾ ਘਰ ਪਾਵੇ, ਉਹਨੂੰ ਅਰਜ਼ੀਆਂ ਦੇਣੀਆਂ ਚਾਹੀਦੀਆਂ, ਫੇਰ ਜੇ ਲੋਕ ਮੰਗਣ ਉਹਨਾਂ ਵਾਸਤੇ ਫੇਰ ਘਰ ਤਿਆਰ ਕਰਨ ਦੀ ਲੋੜ ਹੈ।
ਪ੍ਰਧਾਨ ਜੀ, ਕਿਸਾਨ ਨੇ ਜਿਹੜੇ ਉਹ ਕਹਿੰਦੇ ਅਸੀਂ ਜ਼ਮੀਨ ਹੀ ਨਹੀਂ ਦੇਣੀ, ਉਹਨਾਂ ਦੇ ਘਰ ਵੀ ਵਿੱਚ ਆ ਰਹੇ ਨੇ, ਜ਼ਮੀਨ ਵੀ।
ਕਿਸਾਨ ਤਾਂ ਉਹ ਅਸੀਂ ਵੀ ਕਹਿੰਦੇ ਹਾਂ, ਸੰਯੁਕਤ ਕਿਸਾਨ ਮੋਰਚੇ ਦੇ ਆਗੂ ਵੀ ਕਹਿੰਦੇ ਵੀ ਅਸੀਂ ਨਹੀਂ ਦੇਣੀ ਜ਼ਮੀਨ, ਉਹ ਵੀ ਕਹਿੰਦੇ ਨਹੀਂ ਦੇਣੀ। ਮਤਲਬ ਇਹ ਸਾਨੂੰ ਇਹ ਮੈਨੂੰ ਚਾਲ ਲੱਗਦੀ ਹੈ ਕਿਤੇ ਅਖੀਰ 'ਤੇ ਜੇ ਪਹਿਲਾਂ ਦੂਜੀ ਗੱਲ ਨਾ ਲਿਆਉਣ ਵੀ ਅਸੀਂ ਪੈਸੇ ਦਿੰਦੇ ਹਾਂ। ਪੈਸਿਆਂ 'ਤੇ ਜਿਹਦੇ ਕੋਲ ਥੋੜ੍ਹੀ ਕਿਸਾਨ ਕੋਲ ਜ਼ਮੀਨ ਹੁੰਦੀ ਹੈ, ਉਹ ਕਹਿੰਦਾ ਛੱਡੋ ਖੜਾ ਯਾਰ, ਕਿੱਥੇ ਉਹ ਕਰਾਂਗੇ, ਕਿ ਵੱਧ ਕਿਸਾਨਾਂ ਕੋਲ ਜਿਵੇਂ ਉੱਥੇ ਘੱਟੋ ਘੱਟ ਸੌ ਘਰ ਹੈ ਤੇ ਦੋ ਸੌ ਬਾਰਾਂ ਕਿੱਲਾ ਜ਼ਮੀਨ ਕਰਨਾ, ਜੇ ਇੱਕ ਘਰ ਮੰਗ ਢਾਲੀਏ ਦੋ ਕਿੱਲੇ ਹੀ ਆਉਂਦੇ ਨੇ, ਪਰ ਲੋਕ ਹਜੇ ਤੋਂ ਵਧੀਆ ਰੋਟੀ ਖਾਂਦੇ ਨਹੀਂ, ਉਹਨੂੰ ਰਿਕਵਾਇਰ ਕਰਨਾ ਚਾਹੀਦਾ। ਉੱਥੇ ਘਰ ਵੀ ਨੇ ਤੇ ਫਸਲ ਵੀ ਵਧੀਆ ਹੁੰਦੀ ਆ ਉਸ ਜ਼ਮੀਨ ਦੇ ਵਿੱਚ ਆਪਾਂ ਕਰ ਲਈਏ।
ਜੇ ਸਰਕਾਰ ਜ਼ਬਰਦਸਤੀ ਵਿਰੋਧ ਕਰਦੀ ਹੈ, ਅਕਵਾਇਰ ਕਰਦੀ ਹੈ ਜੀ?
ਬਿਲਕੁਲ ਨਹੀਂ ਜ਼ਬਰਦਸਤੀ ਕਰਨ ਦੇਵਾਂਗੇ, ਚਾਹੇ ਸਾਨੂੰ ਕੁਛ ਵੀ ਕਰਨਾ ਪੈ ਜੇ, ਕਿਉਂ ਇਹ ਪੰਜਾਬ ਪੱਧਰ ਦੀ ਲੜਾਈ ਹੈ, ਕੋਈ ਇਕੱਲੇ ਠੂਠਿਆਂ ਦੀ ਲੜਾਈ ਨਹੀਂ, ਸਾਰੇ ਪੰਜਾਬ 'ਚ ਲੜੀ ਜਾਊਗੀ। ਫਿਰ ਆਉਣ ਵਾਲੇ ਦਿਨਾਂ 'ਚ ਮੀਟਿੰਗ ਸੱਦ ਰਹੇ ਹਾਂਗੇ, ਇੱਥੋਂ ਤੱਕ ਹੈ ਫਿਰ ਸਾਨੂੰ ਇਹ ਮਤਾ ਨਾ ਪਾਉਣਾ ਪੈ ਜੇ ਵੀ ਆਮ ਪਾਰਟੀ ਦੇ ਐਮ ਐਲ ਏ ਵਜ਼ੀਰ ਸਾਨੂੰ ਇਹਨਾਂ ਦੇ ਮਗਰ ਨਾ ਪੈਣਾ ਪਵੇ, ਜਿਵੇਂ ਅਸੀਂ ਭਾਰਤੀ ਜਨਤਾ ਪਾਰਟੀ ਮਗਰ ਪੈਂਦੇ ਹਾਂ ਪਹਿਲਾਂ, ਕਿ ਸਾਨੂੰ ਦੁਬਾਰੇ ਇਹ ਬਿੱਡ ਨਾ ਲਾਉਣਾ ਪੈ ਜੇ। ਜੇ ਮੋਰਚੇ ਨੇ ਪਾਸ ਕਰਤਾ ਵੀ ਇਹਨੂੰ ਪਿੰਡਾਂ 'ਚ ਵੜਨ ਨਹੀਂ ਦੇਣਾ, ਫਿਰ ਇਹਨਾਂ ਨੂੰ ਬਿਲਕੁਲ ਨਹੀਂ ਵੜਨ ਦੇਵਾਂਗੇ।